ਬੀਤੇ ਦਿਨੀ 15 ਅਗਸਤ ਨੂੰ ਜਲੰਧਰ ਵਿਖੇ ਤੀਆਂ ਦਾ ਤਿਓਹਾਰ ਬੜੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਗਿੱਧਾ, ਭੰਗੜਾ ਤੇ ਹੋਰ ਮਨੋਰੰਜਨ ਦੀਆਂ ਪੇਸ਼ਕਾਰੀਆਂ ਕੀਤੀਆਂ ਗਈਆਂ। ਇਸ ਮੌਕੇ ਤੇ ਬੀਬੀ ਕੁਲਵਿੰਦਰ ਕੌਰ, ਸ਼੍ਰੀਮਤੀ ਆਸ਼ਾ ਤੇ ਬੰਦਨਾ ਦਾ ਕਹਿਣਾ ਹੈ ਕਿ ਇਹ ਤਿਉਹਾਰ ਸਾਡਾ ਵਿਰਸਾ ਤੇ ਵਿਰਾਸਤ ਹੈ। ਅਸੀਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਨਮਨ ਕੀਤਾ ਤੇ ਸ਼ਰਧਾਂਜਲੀ ਭੇਟ ਕੀਤੀ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਸ਼ਹੀਦਾਂ ਕਰਕੇ ਹੀ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਪੀਂਘਾਂ ਪਿੱਪਲਾਂ ਤੇ ਪੈਂਦੀਆਂ ਸਨ, ਪਰ ਹੁਣ ਇਹ ਤਿਉਹਾਰ ਹੋਟਲਾਂ ਤੇ ਪੈਲਸਾਂ ਦੀ ਸ਼ਾਨ ਬਣ ਗਿਆ ਹੈ। ਸਮੇਂ ਦੇ ਗੇੜ ਨੇ ਤੀਆਂ ਦਾ ਸਰੂਪ ਹੀ ਬਦਲ ਦਿੱਤਾ। ਲੋੜ ਹੈ ਅੱਜ ਇਸ ਅਮੀਰ ਵਿਰਸੇ ਨੂੰ ਸੰਭਾਲਣ ਦੀ। ਰੁੱਖ ਤੇ ਕੁੱਖ ਨੂੰ ਸੰਭਾਲ ਕੇ ਰੱਖਣਾ ਪਵੇਗਾ ਤਾਂ ਹੀ ਅਸੀਂ ਆਪਣੀਆਂ ਧੀਆਂ ਨਾਲ ਅਜਿਹੇ ਤਿਉਹਾਰ ਮਨਾ ਸਕਾਂਗੀਆਂ। ਵਾਤਾਵਰਨ ਨੂੰ ਸ਼ੁੱਧ ਕਰ ਸਕਦੇ ਹਾਂ ਜੇ ਅਸੀਂ ਰੁੱਖ ਲਗਾਵਾਂਗੇ। ਇਹ ਤਿਉਹਾਰ ਜਿੱਥੇ ਪਿਆਰ ਦਾ ਸੰਦੇਸ਼ ਦਿੰਦਾ ਹੈ, ਉੱਥੇ ਆਪਸੀ ਮੇਲ ਮਿਲਾਪ ਨੂੰ ਹੋਰ ਡੂੰਘਾ ਕਰਦਾ ਹੈ। ਘਰ ਦੀ ਰਸੋਈ 'ਚੋਂ ਬਾਹਰ ਨਿਕਲ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ। ਅਸੀਂ ਇਸ ਤਰ੍ਹਾਂ ਦੇ ਤਿਉਹਾਰ ਅੱਗੇ ਵੀ ਧੂਮ ਧੜੱਕੇ ਨਾਲ ਮਨਾਵਾਂਗੀਆਂ। ਇਸ ਮੌਕੇ ਤੇ ਬੀਬੀ ਕੁਲਵਿੰਦਰ ਕੌਰ, ਆਸ਼ਾ, ਬੰਦਨਾ, ਕਿਰਨ ਠਾਕਰ, ਕਿਰਨ ਬਾਲਾ, ਕੰਚਨ, ਨੀਤੂ, ਬੇਬੀ ਮਾਇਰਾ, ਸੀਰਤ, ਗੁੱਡੂ, ਅੰਨੂ, ਸੰਗੀਤਾ, ਨਿਰਮਲਾ, ਸਿਮਰਨ, ਸਪਨਾ, ਪਰਮਜੀਤ ਕੌਰ, ਰਿਤੂ, ਰਾਜ, ਸਪਨਾ ਭਾਬੀ, ਰੀਆ, ਸੁਖਵਿੰਦਰ, ਆਸ਼ੂ, ਰਿੰਪੀ ਅਤੇ ਹਰਜੀਤ ਨੇ ਹਿੱਸਾ ਲਿਆ।
ਮੇਰਾ ਮਾਹੀਆ ਕੀ ਲੱਗਿਆ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ।
ਅਸੀਂ 15 ਅਗਸਤ ਵਾਲੇ ਦਿਨ ਔਰ ਕੱਲ ਜਨਮ ਅਸ਼ਟਮੀ ਹੈ, ਇਸ ਕਰਕੇ ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਤੇ ਅਸੀਂ ਨਾਲੇ ਸ਼ਹੀਦ ਹੋਏ ਜਿਹੜੇ ਸਾਡੇ ਵੀਰ, ਆਜ਼ਾਦੀ ਮਿਲੀ ਸੀ, ਉਹਨਾਂ ਨੂੰ ਸਲੂਟ ਕਰਦੇ ਹਾਂ ਔਰ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਤੀਆਂ ਸਾਡੇ ਸਦੀਆਂ ਤੋਂ ਚੱਲਦੀਆਂ ਆਈਆਂ। ਧੀਆਂ ਨੂੰ ਆਪਣੇ ਪੇਕੇ ਲੈ ਕੇ ਆਉਂਦੇ ਸੀ, ਆਪਣੇ ਪੇਕੇ ਲਿਆ ਕੇ ਸਾਰੀਆਂ ਇਕੱਠੀਆਂ ਹੋ ਕੇ ਸਹੇਲੀਆਂ ਤੀਆਂ ਮਨਾਉਂਦੀਆਂ ਸੀ। ਪਰ ਹੁਣ ਤੀਆਂ ਦਾ ਤਿਉਹਾਰ ਜਿਹੜਾ ਹੋਟਲਾਂ ਵਿੱਚ ਰਹਿ ਗਿਆ, ਨਾ ਕੋਈ ਤੀਆਂ ਮਨਾਉਂਦਾ ਹੈ, ਕਿਸੇ ਨੂੰ ਮਤਲਬ ਨਹੀਂ ਪਤਾ। ਇਸ ਕਰਕੇ ਤੀਆਂ ਤੇ ਧੀਆਂ ਨੂੰ ਤੁਸੀਂ ਅੱਗੇ ਅੱਗੇ ਬੜਾਵਾ ਦਿਓ, ਤੀਆਂ ਨੂੰ ਕੁੱਖਾਂ 'ਚ ਨਾ ਮਾਰੋ ਤੇ ਨਾ ਪੇੜ ਪੌਦੇ ਕੱਟੋ। ਤੇ ਇਸ ਕਰਕੇ ਸਾਡੀ ਜਨਰੇਸ਼ਨ ਅੱਗੇ ਜਾ ਕੇ ਉਹਨਾਂ ਨੂੰ ਪਤਾ ਲੱਗੇ ਵੀ ਸਾਡੀਆਂ ਤੀਆਂ, ਸਾਡੇ ਪਿਛਲਾ ਕਲਚਰ ਕੀ ਹੈ।
ਜਦੋਂ ਧੀ ਦੁਨੀਆ ਦੇ ਵਿੱਚ ਆਂਦੀ ਹੈ ਤੇ ਲੋਕਾਂ ਦੇ ਨੱਕ ਬਣ ਜਾਂਦੇ ਆ, ਨੱਕ ਚੜ ਜਾਂਦੇ ਤੇ ਬਣ ਜਾਂਦੇ। ਤੇ ਜਦੋਂ ਪਿਓ ਦੇ ਕੋਲ ਜਾਂਦੀ ਹੈ ਤੇ ਪਿਓ ਪਰੀ ਕਹਿ ਕੇ ਬੁਲਾਉਂਦਾ ਆ, ਤੇ ਜਦੋਂ ਮਾਂ ਕੋਲ ਜਾਂਦੀ ਹੈ ਤੇ ਗਲ ਦੇ ਨਾਲ ਲਗਾਉਂਦੀ ਹੈ। ਜਦੋਂ ਭਰਾ ਦੇ ਕੋਲ ਜਾਂਦੀ ਹੈ ਤੇ ਉਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ। ਤੇ ਧੀ ਸਾਡੇ ਘਰ ਦੀ ਰੌਣਕ ਹੈ ਔਰ ਦੁਨੀਆ ਦੀ ਵੀ ਰੌਣਕ ਹੈ। ਸਾਰੇ ਧੀਆਂ ਨੂੰ ਬਚਾਓ ਤੇ ਤੀਆਂ ਮਨਾਓ, ਕੁੱਖਾਂ ਦੇ ਵਿੱਚ ਨਾ ਮਾਰੋ।